ਲਓ ਜੀ, ਹਾਂਜੀ ਸੰਗਤ ਜੀ, ਹੁਣ ਅਸੀਂ ਚੱਲ ਗਏ ਹਾਂ ਆਪਣੀ ਗੱਡੀ ਲਿਮੋਜ਼ੀਨ ਦੇ ਵਿੱਚ। ਆਹ ਸਾਡੇ ਬੰਦੇ ਜਿਹੜੇ ਬੈਠੇ ਆ ਸਾਰੇ ਹੀ ਪੱਤਰਕਾਰ, ਔਰ ਦਾਸ ਨੂੰ ਵੀ ਤੁਸੀਂ ਦੇਖ ਸਕਦੇ ਹੋ। ਤੇ ਫਿਰ ਹੁਣ ਅਸੀਂ ਉੱਥੇ ਬਾਕੀ ਪਹੁੰਚ ਕੇ ਤੁਹਾਨੂੰ ਦੱਸ ਸਕਦੇ ਹਾਂ ਕਿ ਕੀ ਕੁਝ। ਦੇਖੋ ਜੀ, ਆ ਇਸ ਦੇ ਵਿੱਚੋਂ ਦੀ ਆਪਾਂ ਜਿਹੜਾ ਹੁਣ ਨਿਕਲਣਾ ਆ ਤੇ ਸਿੱਧਾ ਪਾਕਿਸਤਾਨ ਬਾਰਡਰ ਤੇ। ਆ ਭਾਜੀ ਸਾਨੂੰ ਜਥੇਦਾਰ ਸਾਹਿਬ ਲੈਣ ਆਏ ਆ ਗੱਡੀ ਤੇ।
ਸਾਡੀ ਤਲਾਸ਼ੀ
ਤੇ ਸਾਰਾ ਕੁਝ ਹੀ। ਹਾਂਜੀ ਪ੍ਰਧਾਨ ਸਾਹਿਬ, ਤੁਹਾਡੇ ਨਾਲ ਗੱਲ ਕਰਦੇ ਹਾਂ ਪਹਿਲਾਂ।
ਹਾਂਜੀ, ਹਾਂਜੀ।
ਤੇ ਕੀ ਕੁਝ ਜਿਹੜਾ ਤੁਹਾਨੂੰ ਇੱਥੇ ਐਂਟਰੀ ਵਾਸਤੇ ਚਾਹੀਦਾ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਖੜ ਸਕਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਵਾਸਤੇ?
ਦੇਖੋ, ਉਹਨਾਂ ਨੇ ਲਿਜਾਣ ਵਾਸਤੇ ਇੱਕ ਇਹ ਗੱਲ ਕਹੀ ਕਿ ਤੁਸੀਂ ਕੋਈ ਵੀ ਚੀਜ਼ ਜਿਹੜੀ ਆ ਲਿਜਾ ਸਕਦੇ ਹੋ, ਲੇਕਿਨ ਜਦੋਂ ਵਾਪਸੀ ਦੇ ਉੱਥੇ ਆਉਣਾ, ਉੱਥੋਂ ਪੰਜ ਚੀਜ਼ਾਂ ਜਿਹੜੀਆਂ ਉਹ ਪੱਕੇ ਤੌਰ ਤੇ ਉਹਨਾਂ ਨੇ ਕਿਹਾ ਵੀ ਇਹ ਚੀਜ਼ਾਂ ਵਿੱਚੋਂ ਨਾ ਲਿਆਂਦੀਆਂ ਜਾਣ। ਕੋਈ ਵੀ ਖਾਣ ਵਾਲੀ ਚੀਜ਼ ਨਾ ਲਿਆਂਦੀ ਜਾਏ, ਡਰਾਈ ਫਰੂਟ ਵਗੈਰਾ ਤੇ ਮਿੱਟੀ ਜਾਂ ਇੱਕ ਤੀਸਰੀ ਚੀਜ਼ ਹੋਰ ਉਹਨਾਂ ਨੇ ਕਹੀ ਸੀ।
ਜਾਂ ਮਿੱਟੀ ਪਾਕਿਸਤਾਨ ਦੀ। ਕਰੰਸੀ।
ਕਰੰਸੀ। ਇਹ ਤਿੰਨ ਚੀਜ਼ਾਂ ਸਖਤੀ ਨਾਲ ਉਹਨਾਂ ਨੇ ਕਿਹਾ ਵੀ ਕੁਛ ਨਾ ਲਿਆਂਦਾ ਜਾਏ। ਤੇ ਜੇ ਤੁਸੀਂ ਕੁਛ ਲੈਣਾ ਵੀ ਆ ਤੇ ਤੁਸੀਂ ਸਿਰਫ ਇੱਕ ਸੂਟ ਲੈ ਸਕਦੇ ਆਪਣੇ ਵਾਸਤੇ, ਇੱਕ ਜੁੱਤੀ ਲੈ ਸਕਦੇ, ਜਾਂ ਆਪਣੇ ਘਰ ਦੇ ਕੋਈ ਛੋਟਾ ਬੱਚਾ ਉਹਦੇ ਵਾਸਤੇ ਲੈ ਸਕਦੇ।
ਲਓ ਜੀ, ਸਾਡੇ ਐਂਟਰੀ ਗੇਟ ਪਾਕਿਸਤਾਨ ਆ, ਉਹ ਸਾਹਮਣੇ ਬੱਸ ਲੱਗੀ ਸ੍ਰੀ ਕਰਤਾਰਪੁਰ ਸਾਹਿਬ ਦੀ। ਸੋ ਸਾਡੇ ਬੰਦੇ ਸਾਰੇ ਇਕੱਠੇ ਹੋ ਚੁੱਕੇ ਆ। ਸੋ ਇਸ ਤੋਂ ਐਂਟਰੀ ਅੱਗੇ ਦੀ ਹੁਣ। ਹਾਂਜੀ, ਇੱਥੇ ਹੁਣ ਅਸੀਂ ਕਰਾਈ ਆ ਨੋਟਾਂ ਦੀ ਕਰੰਸੀ ਚੇਂਜ। ਠੀਕ ਆ ਜੀ, ਰੁਪਈਆ ਲੈ ਲਿਆ ਜੇ 6500, 5600 ਰੁਪਈਆ ਆਪਾਂ ਲੈ ਲਿਆ ਇੱਥੋਂ। ਫਿਰ ਇਸ ਤੋਂ ਅਗਲੀ ਕਾਰਵਾਈ ਹੁਣ ਉੱਥੇ ਜਾ ਕੇ ਕਰਦੇ ਆ ਕੋਈ ਨਾ ਕੋਈ ਸ਼ਾਪਿੰਗ। ਠੀਕ ਆ ਜੀ, ਆਹ ਬੰਦੇ ਸਾਡੇ ਲੱਗੇ ਸਾਰੇ ਲਾਈਨ 'ਚ ਤੇ ਸਾਰਾ ਕੁਝ ਚੈਕਿੰਗ ਵਗੈਰਾ ਇੱਥੇ ਫੇਰ ਹੋ ਗਈ ਆ। ਤੇ ਹੁਣ ਗਾਂਹ ਚੱਲੇ ਆ, ਕਰਦੇ ਆ ਗੱਲਬਾਤ ਫਿਰ ਜਾ ਕੇ। ਹਾਂਜੀ, ਆਹ ਤੁਸੀਂ ਚੈੱਕ ਕਰ ਸਕਦੇ ਹੋ, ਉਹ ਕੰਡਾ ਤਾਰ ਲੱਗੀ ਜਿਹੜੀ ਬਾਰਡਰ ਲਾਈਨ ਆਪਾਂ ਕਹਿੰਦੇ ਆ। ਇਹ ਜਿਹੜੀਆਂ ਫਸਲਾਂ ਹੈਗੀਆਂ ਵਿੱਚ ਸਾਡੇ ਪੰਜਾਬੀਆਂ ਦੀਆਂ ਵੀ ਆ, ਇੰਡੀਆ ਵਾਲਿਆਂ ਦੀਆਂ ਵੀ, ਪੰਜਾਬ ਵਾਲਿਆਂ ਦੀ ਵੀ ਔਰ ਪਾਕਿਸਤਾਨੀਆਂ ਦੇ ਵੀ, ਉਹ ਕੱਖਾਂ ਦੀ। ਆਪਾਂ ਹੁਣ ਮੇਨ ਦਰਸ਼ਨੀ ਡਿਉਢੀ ਤੇ ਪਹੁੰਚ ਚੁੱਕੇ ਆ। ਉਸ ਤੋਂ ਅਗਲੇ ਪਾਸੇ ਹੁਣ ਦਰਬਾਰ ਸਾਹਿਬ 'ਚ ਜਾਂਦੇ ਆ ਤੇ ਇੱਥੋਂ ਫੇਰ ਮੇਰੇ ਖਿਆਲ ਅੱਗੇ ਜੀ। ਇੱਥੇ ਜਿਹੜਾ ਆ ਸਾਰਾ ਸਮਾਨ ਜਿੰਨਾ ਵੀ ਤੁਸੀਂ ਟਮਾਟਰ, ਸਬਜ਼ੀਆਂ, ਤੇਲ ਵਗੈਰਾ ਜੋ ਵੀ ਲਿਆਉਂਦੇ ਹੋ, ਉਹ ਤੁਹਾਡਾ ਸਾਰਾ ਇੱਥੇ ਜਮ੍ਹਾਂ ਹੋ ਜਾਣਾ। ਸਾਡੇ ਪੱਤਰਕਾਰ ਭਾਈਚਾਰਾ ਸਾਰਾ ਹੀ ਇੱਥੇ ਜਿਹੜਾ ਵਾ ਜੋ ਵੀ ਤੇਲ ਪਾਣੀ, ਦਾਲਾਂ ਵਗੈਰਾ ਲੈ ਕੇ ਆਇਆ ਸੀਗਾ ਔਰ ਇੱਥੇ ਜਮ੍ਹਾਂ ਕਰਾ ਦੇਣਾ। ਦਰਸ਼ਨੀ ਡਿਉਢੀ ਦੇ ਅੰਦਰ ਆਉਂਦੇ ਸਾਰ ਹੀ ਸੱਜੇ ਹੱਥ, ਗੇਟ ਤੋਂ ਅੰਦਰ ਵੜਦੇ ਸਾਰ ਸੱਜੇ ਹੱਥ ਜੋੜਾ ਘਰ ਆ ਔਰ ਨਾਲ ਹੀ ਇੱਧਰ ਦੀ ਸਾਈਡ ਫਰੰਟ ਤੇ ਹੀ ਜਿਹੜਾ ਆ ਸਬਜ਼ੀਆਂ ਜਮ੍ਹਾਂ ਕਰਾਉਂਦੇ, ਜੋ ਵੀ ਤੁਸੀਂ ਸਬਜ਼ੀਆਂ ਜਾਂ ਰਾਸ਼ਨ ਲੈ ਕੇ ਆਉਂਦੇ ਹੋ। ਫਿਰ ਇੱਧਰ ਸਰੋਵਰ ਸਾਹਿਬ ਆ ਤੇ ਸਾਹਮਣੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਸੋ ਕਰਦੇ ਆ ਦਰਸ਼ਨ, ਅੱਗੇ ਜਾਂਦੇ ਆ ਇਸ਼ਨਾਨ ਪਾਣੀ ਕਰਕੇ। ਮੇਨ ਦਰਬਾਰ ਸਾਹਿਬ, ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ। ਲਓ ਜੀ, ਪਹੁੰਚ ਚੁੱਕੇ ਉੱਥੇ ਮੇਨ ਥੱਲੇ ਉਰਦੂ ਭਾਸ਼ਾ 'ਚ ਵੀ ਸਾਰਾ ਲਿਖਿਆ ਹੋਇਆ, ਪਾਠ ਚੱਲ ਰਹੇ ਨੇ। ਉਹ ਸਾਹਮਣੇ ਸ਼੍ਰੀ ਸਾਹਿਬ ਦੀਆਂ ਫੋਟੋਆਂ ਲੈ ਰਹੀ ਸੰਗਤ, ਜੋ ਵੱਡਾ ਸ਼੍ਰੀ ਸਾਹਿਬ ਬਣਵਾਇਆ ਇਹਨਾਂ ਨੇ। ਔਰ ਸਫਾਈ ਦੇਖੋ ਤੁਸੀਂ, ਉਹ ਪਰਲੂ ਜਿਹਾ ਹਰ ਵੇਲੇ ਚੱਲਦਾ ਰਹਿੰਦਾ ਇੱਥੇ। ਠੀਕ ਹੈ ਜੀ, ਚਲੋ ਹੁਣ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ ਜੀ। ਪਾਕਿਸਤਾਨ ਵੱਲੋਂ ਜਿਹੜੀ ਆ ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਇਹ ਉਹ ਮਜ਼ਾਰ ਆ, ਇੱਥੇ ਜਿਹੜਾ ਉਹ ਫੁੱਲਾਂ ਨੂੰ ਦਫਨ ਕੀਤਾ ਸੀਗਾ। ਸੋ ਸਾਰੀਆਂ ਸੰਗਤਾਂ ਨੂੰ ਆਪਾਂ ਦਰਸ਼ਨ ਕਰਵਾ ਰਹੇ, ਹੁਣ ਜਾ ਰਹੇ ਹਾਂ ਦਰਬਾਰ ਸਾਹਿਬ ਅੰਦਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇੱਥੇ ਇਸ ਜਗ੍ਹਾ ਦੇ ਉੱਪਰ ਸੰਸਕਾਰ ਕੀਤਾ ਗਿਆ ਸੀਗਾ। ਔਰ ਬਾਹਰ ਜਿਹੜੀ ਤੁਹਾਨੂੰ ਦਰਸ਼ਨ ਕਰਵਾਏ, ਉਹ ਸੀਗੀ ਮਜ਼ਾਰ ਜਿਹਨਾਂ ਨੇ ਪਾਕਿਸਤਾਨ ਵੀਰਾਂ ਨੇ ਦਫਨ ਕੀਤਾ ਸੀ, ਦਫਨਾਇਆ ਸੀਗਾ ਚਾਦਰ ਨੂੰ ਤੇ ਫੁੱਲਾਂ ਨੂੰ। ਔਰ ਜੋਤ ਵੀ ਜਗ ਰਹੀ ਆ। ਇੱਥੇ ਜਿਹੜਾ ਆ ਅੰਗੀਠਾ ਸਾਹਿਬ ਆ, ਇੱਥੇ ਸੰਸਕਾਰ ਜਿਹੜਾ ਹੋਇਆ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਬਣੀ ਆ, ਝੂਮਰ ਲੱਗੇ ਆ, ਹਰ ਚੀਜ਼ ਦਾ ਇੱਥੇ ਸਿਕਿਉਰਿਟੀ ਵੀ ਆ, ਕੈਮਰੇ ਵੀ ਲੱਗੇ ਆ, ਹਨਾ। ਅਗਲੇ ਪਾਸੇ ਆਪਾਂ ਦਰਬਾਰ ਸਾਹਿਬ 'ਚ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ। ਅਸੀਂ ਉੱਪਰ ਜਾ ਰਹੇ ਹਾਂ। ਰੈੱਡ ਮੈਟਿੰਗ ਜਿਹੜੀ ਆ ਪੌੜੀਆਂ ਤੇ ਕੀਤੀ ਹੋਈ ਆ ਔਰ ਸਾਰਾ ਸਿਸਟਮ ਇਹ ਪਹਿਲੇ ਵਾਲਾ ਹੀ ਆ, ਪੁਰਾਣਾ। ਗੁਰਦੁਆਰਾ ਸਾਹਿਬ ਜਿਹੜੀ ਇਮਾਰਤ ਬਹੁਤ ਪੁਰਾਣੀ ਆ, ਉਹਨੂੰ ਸ਼ਿੰਗਾਰਿਆ ਗਿਆ, ਉਸ ਨੂੰ ਵਧੀਆ ਤਰੀਕੇ ਨਾਲ ਬਣਾਇਆ ਗਿਆ।
ਜੇ ਕੋ ਕੇ ਕੇ ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਆਵੇ ਅਮੁੱਲ ਲੈ ਜਾਏ, ਅਮੁੱਲ ਭਾਈ ਅਮੁੱਲਾ ਸਮਾਏ।
ਸਦਾ ਕੁਰਬਾਨੀ ਤੁਧ ਆਗੇ ਹਰ ਜੀਉ ਪਿੰਡ
ਸਭ ਮੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਜੀ, ਤੁਹਾਨੂੰ ਹੁਣ ਖੂਹ ਦੇ ਦਰਸ਼ਨ ਕਰਾਉਣ ਲੱਗੇ, ਜਿੱਥੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਖੇਤਾਂ ਨੂੰ ਪਾਣੀ ਵੀ ਲਾਇਆ ਕਰਦੇ ਸੀ। ਇਹ ਟਿੰਡ ਵਾਲਾ ਖੂਹ ਆ, ਜਿਹਨੂੰ ਟਿੰਡ ਵਾਲਾ ਕਹਿੰਦੇ। ਗਰਾੜੀ ਚੱਲਦੀ ਆ ਔਰ ਬਾਹਰ ਇਹਦਾ ਘੁਮਾਉਣ ਵਾਲਾ ਉਹ ਲਗਾ ਈ ਯੰਤਰ। ਇਹ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜਾ ਇੱਥੋਂ ਘੁੰਮਣਾ ਆ ਤੇ ਬੈਲਟਾਂ ਪਾਈਆਂ ਹੋਈਆਂ ਤੇ ਉੱਥੋਂ ਇਹ ਚੱਲਣਾ ਆ। ਅੰਦਰੋਂ ਅੰਦਰ ਇਹਦਾ ਸ਼ਾਫਟ ਸਿਸਟਮ ਕੀਤਾ ਹੁੰਦਾ, ਇਹਦੇ ਨਾਲ ਘੁੰਮਦਾ ਜੁਗਾੜ, ਇਹ ਪੂਰਾ ਪੱਕਾ ਫਿੱਟ ਕਰ ਦਿੱਤਾ ਹੋਇਆ ਹੁਣ। ਔਰ ਇਸ ਤਰੀਕੇ ਦੇ ਨਾਲ ਜਿਹੜਾ ਆ ਇਹ ਖੂਹ ਚੱਲਦਾ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਰਤਾਰਪੁਰ ਸਾਹਿਬ ਦਰਸ਼ਨ ਕਰਨ ਦੇ ਨਾਲ ਨਾਲ ਇੱਕ ਜਿਹੜਾ ਪੁਰਾਤਨ ਖੂਹ ਹੈ, ਉਸ ਦੇ ਨਜ਼ਦੀਕ ਜਿਹੜਾ ਆ ਭਾਰਤੀ ਸੈਨਾ ਵੱਲੋਂ ਜਿਹੜਾ ਇੱਕ ਗਰਨੇਡ ਬੰਬ ਹਵਾਈ ਸੈਨਾ ਵੱਲੋਂ ਸੁੱਟਿਆ ਗਿਆ, ਜੋ ਕਿ ਇੱਥੇ ਉਸ ਚੀਜ਼ ਨੂੰ ਦਰਸਾਉਂਦਾ ਆ ਕਿ ਇਹ ਗੋਲਾ ਬੰਬ ਭਾਰਤੀ ਹਵਾਈ ਸੈਨਾ ਵੱਲੋਂ ਗੁਰਦੁਆਰਾ ਸਾਹਿਬ ਜੀ ਨੂੰ ਨਸ਼ਟ ਕਰਨ ਵਾਸਤੇ ਸੁੱਟਿਆ, ਜੋ ਕਿ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜਿਹੜਾ ਆ ਇੱਥੇ ਚੱਲ ਨਹੀਂ ਸਕਿਆ। ਉੱਦਾਂ ਦਾ ਉੱਦਾਂ ਹੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਨਜ਼ਦੀਕ ਆ ਕੇ ਜਿਹੜਾ ਆ ਇਸ ਗੋਲੇ ਨੂੰ ਦਿਖਾਇਆ ਜਾਵੇ, ਜਿਹੜਾ ਕਿ ਇਹ ਚੱਲਿਆ ਨਹੀਂ ਅੱਜ ਦਿਨ ਤੱਕ, ਜਿਹੜਾ ਉੱਦਾਂ ਹੀ ਇਹ ਪੱਥਰ ਦੇ ਵਿੱਚ ਤੈਨਾਤ ਕਰ ਦਿੱਤਾ ਗਿਆ। ਗੁਰੂ ਸਾਹਿਬਾਂ ਨੇ ਆਪਣੀ ਗੋਦ ਦੇ ਵਿੱਚ ਕਹਿ ਸਕਦੇ ਕਿ ਇਹਨੂੰ ਲੈ ਲਿਆ, ਚੱਲਣ ਨਹੀਂ ਦਿੱਤਾ, ਗੁਰਦੁਆਰਾ ਸਾਹਿਬ ਨੂੰ ਨਸ਼ਟ ਨਹੀਂ ਹੋਣ ਦਿੱਤਾ। ਸੋ ਹੋਰ ਵੀ ਬਹੁਤ ਸਾਰੀਆਂ ਇੱਥੇ ਇਤਿਹਾਸਕ ਜਗ੍ਹਾ ਨੇ, ਜਿੱਦਾਂ ਖੂਹ ਹੈ, ਟਿੰਡ ਵਾਲਾ ਖੂਹ ਇਹਨੂੰ ਕਹਿੰਦੇ ਆ। ਖੂਹ ਦੇ ਬਿਲਕੁਲ ਨਜ਼ਦੀਕ ਹੈ। ਦਰਬਾਰ ਸਾਹਿਬ ਦੇ ਅੰਦਰ ਗਏ ਸੀਗੇ, ਉੱਥੇ ਦਰਸ਼ਨ ਤੁਹਾਨੂੰ ਕਰਾਏ ਆ ਮਜ਼ਾਰ ਮਸਜਿਦ ਦੇ ਤੇ ਨਾਲ ਜਿੱਥੇ ਅੰਗੀਠਾ ਸਾਹਿਬ ਬਣਿਆ, ਜਿੱਥੇ ਕਿ ਮੁਸਲਮਾਨ ਭਾਈਚਾਰੇ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫੁੱਲ ਅਤੇ ਉਹਨਾਂ ਦੀ ਚਾਦਰ ਨੂੰ ਜਿਹੜਾ ਦਫਨਾਇਆ ਗਿਆ, ਉਸ ਦੇ ਨਾਲ ਦੀ ਨਾਲ ਜਿਹੜਾ ਸਿੱਖਾਂ ਵੱਲੋਂ ਉਸ ਚਾਦਰ ਦਾ ਸੰਸਕਾਰ ਕੀਤਾ ਗਿਆ। ਸੋ ਉੱਪਰ ਦਰਬਾਰ ਸਾਹਿਬ 'ਚ ਵੀ ਗਏ ਆ ਔਰ ਇਹ ਵੀ ਤੁਹਾਨੂੰ ਵਿਊ ਦਿਖਾਤਾ। ਹੁਣ ਆਪਾਂ ਲੰਗਰ ਹਾਲ ਵੱਲ ਚੱਲਦੇ ਆ, ਉੱਥੋਂ ਦਾ ਵਿਊ ਤੁਹਾਨੂੰ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦਰਬਾਰ ਸਾਹਿਬ ਤੋਂ ਬਿਲਕੁਲ ਸਾਹਮਣਲੀ ਸਾਈਡ ਅਸੀਂ ਜਾ ਰਹੇ ਹਾਂ ਲੰਗਰ ਛਕਣ ਵਾਸਤੇ। ਸੋ ਦੇਖ ਸਕਦੇ ਆ ਉਧਰੋਂ ਮੇਨ ਜਿਹੜੇ ਆਪਾਂ ਆਏ ਸੀਗੇ ਐਂਟਰੀ ਗੇਟ, ਜੋ ਕਿ ਇੰਡੀਆ ਤੋਂ ਪਾਕਿਸਤਾਨ ਵੱਲ ਆਉਂਦਾ ਦਰਸ਼ਨੀ ਡਿਉਢੀ ਤੋਂ। ਔਰ ਉਹ ਸਾਹਮਣੇ ਜਿਹੜਾ ਤੁਹਾਨੂੰ ਦੱਸਿਆ ਖੂਹ ਸਾਹਿਬ, ਔਰ ਖੂਹ ਸਾਹਿਬ ਦੇ ਨਾਲ ਹੀ ਬਿਲਕੁਲ ਆ ਮੇਨ ਦਰਸ਼ਨੀ ਡਿਉਢੀ ਆ ਗਈ ਜਿਹੜੀ ਆ ਲੰਗਰ ਹਾਲ ਦੀ। ਸੋ ਤੁਸੀਂ ਦੇਖ ਸਕਦੇ ਹੋ।